ਮਨਜੂਬ ਐਸਐਸਪੀ ਸਾਹਿਬ ਮੁਹਾਲੀ ਐਸਪੀ ਰੂਲਰ ਸਾਹਿਬ ਐਸਪੀ ਡੀ ਸਰਵੈਂਡ ਡੀਐਸਪੀ ਖਰੜਵਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਇਹ ਜਿਲੇ ਨਸ਼ੀਲੇ ਪਦਾਰਥ ਵੇਚਦੇ ਨੇ ਇਹਨਾਂ ਤੇ ਲਗਾਤਾਰ ਪਿਛਲੇ ਕਾਤੇ ਬਿਨਾ ਤੋਂ ਸ਼ਿਕੰਜਾ ਕਸਿਆ ਜਾ ਰਿਹਾ ਹੈ ਕਿ ਕਿੰਨਾ ਕੁ ਸਾਰ ਸਮਾਨ ਫੜਿਆ ਇਹ ਮਨਜੂਬ ਐਸਐਸਪੀ ਸਾਹਿਬ ਵੱਲੋਂ ਕਾਸੋ ਦੇ ਤਹਿਤ ਸਿਟੀ ਸੀਲਿੰਗ ਦਾ ਚੱਲ ਰਿਹਾ ਸੀਗਾ ਤੇ ਉਹਦੇ ਤਹਿਤ ਸਾਡੀ ਸਨਿਪੁਸਤੀ ਟੀਮ ਨੇ ਸ਼ਹਿਰਾਂ ਕੀ ਚੌਕ ਤੇ ਨਾਕਾ ਲਗਾਇਆ ਹੋਇਆ ਸੀ ਜਿੰਨ ਜਿੱਥੇ ਇੱਕ ਲੜਕਾ ਹੋਂਦਾ ਦਿਖਾਈ ਦਿੱਤਾ ਤੇ ਜਦ ਹੀ ਉਹਨੂੰ ਤਸ਼ਲੀਸ਼ਤੇ ਉਪਰੰਤ ਉਹਦੇ ਕੋਲੋਂ 1 ਕਿਲੋ 500 ਗ੍ਰਾਮ ਆਫੀਨ ਬਰਾਮਦ ਹੋਈ ਹੈ ਸਰ ਇਸ ਤੋਂ ਪਹਿਲਾਂ ਵੀ ਕੁਝ ਬਰਾਮਦ ਹੋਈ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਿਛਲੇ ਹਫਤੇ ਵੀ ਕੁਝ 2-3 ਦਿਨ ਹੀ ਦੇ ਤੋਂ ਪਹਿਲਾਂ 1 ਕਿਲੋ 300 ਗ੍ਰਾਮ ਕਰੀਮ ਬ੍ਰਾਮ ਤੋਂ ਵੇਚੀ ਔਰ ਇਹਦੇ ਨਾਲ ਨਾਲ 10 ਕਿਲੋ ਕੁਕਿੰਗ ਤੇ ਸਾਡੀ ਖਾਸ ਕਰਕੇ ਜਿਹੜੇ ਟਰੱਕ ਪੈਡਲਰ ਨੇ ਜਾਅੰਟ ਲੱਗ ਵੇਚਦੇ ਨੇ ਇਹਨਾਂ ਨੂੰ ਸਖਤ ਤਾੜਨਾ ਵੀ ਇਹ ਆਪਣਾ ਕੰਮ ਬੰਦ ਕਰ ਦੇਣ ਤੇ ਇਹਨਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਜਿਹੜੇ ਗਲਤ ਦਾ ਕੰਮ ਕਰਦੇ ਨੇ ਸਰਿਕਾ ਬੈਗ ਤੁਸੀਂ ਸੀਲ ਕਰਾ ਦਿਖਾਇਆ ਇਹ ਚ ਕੀ ਖਾਸੀਅਤ ਇਹ ਬੈਗ ਇਨਾਂ ਨੇ ਬੜੇ ਤਰੀਕੇ ਦੇ ਬਣਾਏ ਹੋਏ ਨੇ ਆਪਾਂ ਬਾਹਰੋਂ ਜਜ ਨਹੀਂ ਕਰ ਸਕਦੇ ਇਨਾਂ ਨੇ ਟਰਨਲ ਹਿਡਨ ਜੇਬਾਂ ਲਗਾਈਆਂ ਹੋਈਆਂ ਨੇ ਜਿਹਨੂੰ ਐਕਸ-ਰੇ ਸ਼ੀਟਸ ਫੈਲੋਜ਼ ਦੇ ਨਾਲ ਦੋਨਾਂ ਪਾਸਿਆਂ ਤੋਂ ਕਵਰ ਕਰਦੇ ਨੇ ਕਿ ਵੀ ਕਿਸੇ ਨੂੰ ਬੱਸ ਸਟੈਂਡ ਤੇ ਜਾਂ ਰੇਲਵੇ ਸਟੇਸ਼ਨ ਤੇ ਕੈਮਰੇ ਦੇ ਵਿੱਚ ਦੀ ਕੱਢਣਾ ਪਵੇ ਤੇ ਇਸ ਲਈ ਉਹ ਦਾ ਸਹਾਰਾ ਲੈਂਦੇ ਕੀ ਲੈ ਕੇ ਕਿੱਥੋਂ ਆਉਂਦੇ ਜੀ ਐ ਐਸ ਜੁਪੀ ਆਪਣੇ ਉੱਥੇ ਤੋਂ ਲੈ ਕੇ ਭੇਲੀ ਇਹਦੇ ਲਾ ਕੇ ਲਾ ਕੇ ਦੇਨੇ ਸਾਰੇ ਤੇ ਇੱਥੇ ਕਿੱਥੇ ਸਪਲਾਈ ਕਰਦੇ ਆ ਜੀ ਹਾਂ ਇੱਥੇ ਇਹਨਾਂ ਨੇ ਅਕੀ ਜਿਹੜਾ ਆਪ ਲੈ ਇਹਨਾਂ ਦਾ ਡਾਕਸ ਨੂੰ ਦੇਣ ਸੀ